ਉਹ ਜਿਹੜੇ ਅਮਰਤਪਾਲ ਦੀਆਂ ਭੇਡਾਂ ਚੀਕਦੀਆਂ ਨੇ ਉਹਨਾਂ ਨੂੰ ਬੇਨਤੀ ਹੈ ਵੀ ਇਹ ਸਵਾਲ ਤੁਸੀਂ ਆਪਣੇ ਆਪ ਦੇ ਕਰਕੇ ਦੇਖ ਲਿਓ ਵੀ ਜਿਹੜਾ ਬੰਦਾ ਕਹਿੰਦਾ ਸੀ ਕਿ ਮੈਂ ਗੁਲਾਮ ਆ ਤੇ ਅੱਜ ਉਹ ਆਜ਼ਾਦ ਹੋ ਕੇ ਇਲੈਕਸ਼ਨ ਲੜਨ ਦੀ ਕੋਸ਼ਿਸ਼ ਕਰੇਗਾ ਔਰ ਜਵਾਨ ਤੇ ਜਬਤ ਹੋਵੇਗੀ ਔਰ ਹਾਰੇਗਾ ਸਾਡੀ ਕੌਮ ਦੇ ਵਿੱਚ ਜਿਹੜੇ ਫੁਕਰੇ ਨੇ ਜਿਹੜੇ ਚੌਧਰ ਦੇ ਭੁੱਖੇ ਨੇ ਉਹਨਾਂ ਦੇ ਵਿੱਚੋਂ ਇੱਕ ਅਮਰਤ ਪਾਲ ਹੈ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠਾ ਹੈ ਇਹਨੇ ਜੇਲ੍ਹ ਜਾਣ ਤੋਂ ਪਹਿਲਾਂ ਪੰਜਾਬ ਦੇ ਵਿੱਚ 4-5 ਮਹੀਨੇ ਐਨੀਆਂ ਕੁ ਫੁਕੜੀਆਂ ਮਾਰੀਆਂ ਤੇ ਪੰਜਾਬ ਦੇ ਜੂਥ ਨੂੰ ਨੌਜਵਾਨੀ ਨੂੰ ਗੁੰਮਰਾਹ ਕੀਤਾ ਗੁੰਮਰਾਹ ਹੋਣ ਵਾਲੇ ਜ਼ਿਆਦਾ ਉਹਦੇ ਵਿੱਚ ਅਣਪੜ੍ਹ ਸੀ ਤੇ ਉਹ ਤੋਂ ਜ਼ਿਆਦਾ ਨਸ਼ੇੜੀ ਸੀ ਰਾਈਫਲ ਦਾ ਲਾਇਸੈਂਸੀ ਉਹਨੇ ਆਪਣੀ ਰਾਈਫਲ ਚੱਕੀ ਕਿਸੇ ਕੋਲੇ ਪਿਸਤਲ ਸੀ ਉਹਨੇ ਆਪਣਾ ਪਿਸਤਲ ਚੱਕਿਆ ਕਿਸੇ ਨੇ ਸਿਰਿਸਾਬ ਵੱਡੀ ਟੰਗ ਲਈ ਤੇ ਨਾਲ ਉੱਠ ਕੇ ਤੁਰ ਪਿਆ ਸਾਡੀ ਕੌਮ ਦੇ ਵਿੱਚ ਜਿਹੜੇ ਫੁਕਰੇ ਨੇ ਜਿਹੜੇ ਚੌਧਰ ਦੇ ਭੁਖੇ ਨੇ ਉਹਨਾਂ ਦੇ ਵਿੱਚੋਂ ਇੱਕ ਅਮਰਤ ਪਾਲ ਹੈ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠਾ ਹੈ ਇਹਨੇ ਜੇਲ੍ਹ ਜਾਣ ਤੋਂ ਪਹਿਲਾਂ ਪੰਜਾਬ ਦੇ ਵਿੱਚ 4-5 ਮਹੀਨੇ ਐਨੀਆਂ ਕੁ ਫੁਕਰੀਆਂ ਮਾਰੀਆਂ ਤੇ ਪੰਜਾਬ ਦੇ youth ਨੂੰ ਨੌਜਵਾਨੀ ਨੂੰ ਗੁੰਮਰਾਹ ਕੀਤਾ ਗੁੰਮਰਾਹ ਹੋਣ ਵਾਲੇ ਜ਼ਿਆਦਾ ਉਹਦੇ ਵਿੱਚ ਅਨਪੜ੍ਹ ਸੀ ਤੇ ਉਹ ਤੋਂ ਜ਼ਿਆਦਾ ਨਸ਼ੇੜੀ ਸੀ ਜਿਨ੍ਹਾਂ ਨੂੰ ਗੁਰਮਤ ਦਾ ਊੜਾ ਆੜਾ ਵੀ ਅੰਦਰ ਆਨੇ ਉਹ ਲੋਕ ਪਿੱਛੇ ਜੁੜ ਗਏ ਕਿਸੇ ਕੋਲੇ ਰਾਈਫਲ ਦਾ ਲਾਇਸੈਂਸੀ ਉਹਨੇ ਆਪਣੀ ਰਾਈਫਲ ਚੱਕੀ ਕਿਸੇ ਕੋਲੇ ਪਿਸਟਲ ਸੀ ਉਹਨੇ ਆਪਣਾ ਪਿਸਟਲ ਚੱਕਿਆ ਕਿਸੇ ਨੇ ਸਿਰੇ ਸਾਹ ਵੱਡੀ ਟੰਗ ਲਈ ਤੇ ਨਾਲ ਉੱਠ ਕੇ ਤੁਰ ਪਏ ਤੇ ਜਿਹੜੀਆਂ ਉਹ ਹਰਕਤਾਂ ਕੀਤੀਆਂ ਉਹਨਾਂ ਹਰਕਤਾਂ ਤੋਂ ਬਾਅਦ ਪੁਲਿਸ ਨੇ ਐਕਸ਼ਨ ਲਿਆ ਅਦਨਾਲੀ ਛਾਣੇ ਤੋਂ ਬਾਅਦ ਵਿੱਚ ਤੇ ਐਨਐਸਏ ਲਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਗਿਆ ਚਲੋ ਇਹ ਜਿਹੜੀ ਸਾਰੀ ਬਾਰਤਾਲਾਪ ਹੈਗੀ ਆ ਮੈਨੂੰ 12-12 ਰਿਪੀਟ ਕਰਨ ਦੀ ਲੋੜ ਨਹੀਂ ਤੁਹਾਨੂੰ ਸਭ ਨੂੰ ਪਤਾ ਹੈ ਹੁਣ ਜਿਹੜੀ ਆਪਾਂ ਗੱਲ ਕਰਨੀ ਉਸ ਮੁੱਦੇ ਤੇ ਥੋੜਾ ਜਿਹਾ ਧਿਆਨ ਦੇ ਨਾਲ ਸੁਣ ਲਿਓ ਜਦੋਂ ਮੈਂ ਗੱਲ ਕਰਦਾ ਹੁੰਨਾ ਨਾ ਕਮੈਂਟਾਂ ਦੇ ਵਿੱਚ ਇਹ ਪੰਥ ਦਾ ਵਿਰੋਧੀ ਹੈ ਇਹ ਕੌਮ ਦੇ ਖਿਲਾਫ ਬੋਲਦਾ ਹੈ ਇਹ ਈਸੀ ਦਾ ਖਿਲਾਫ ਬੋਲਦਾ ਬੜਾ ਕੁਝ ਇਹੋ ਜਿਹੀਆਂ ਗੱਲਾਂ ਲੋਕ ਕਹਿੰਦੇ ਹੁੰਦੇ ਆ ਮੈਂ ਬਹੁਤ ਵਾਰ ਕਿਹਾ ਹੈ ਕਿ ਜਿਹੜਾ ਸਿੱਖ ਫਲਸਫਾ ਹੈਗਾ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੂੰ ਬਖਸ਼ਿਆ ਹੋਇਆ ਤੇ ਉਹ ਕੀ ਹੈ ਉਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਹੈ ਉਹਦੇ ਮੁਤਾਬਕ ਆਪਾਂ ਚੱਲਣ ਦੀ ਕੋਸ਼ਿਸ਼ ਕਰਦੇ ਹਾਂ ਉਹਦੇ ਮੁਤਾਬਕ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਹੁਣ ਖੰਡੂਰ ਸਾਹਿਬ ਤੋਂ ਇਲੈਕਸ਼ਨ ਲੜਨ ਦਾ ਫੈਸਲਾ ਕੀਤਾ ਹੈ ਸਭ ਤੋਂ ਪਹਿਲਾਂ ਸਾਡੀ ਕੌਮ ਦੇ ਜਿਹੜੇ ਡਿਕਟੇਟਰ ਬਣੇ ਨੇ ਕੜਮ ਚੌਧਰੀ ਬਣੇ ਨੇ ਉਹਨਾਂ ਨੂੰ ਇੱਕ ਮੈਂ ਸਲਾਹ ਦੇਣੀ ਚਾਹੁੰਨਾ ਜੇ ਤੁਸੀਂ ਇਹ ਚਾਹੁੰਦੇ ਹੋ ਕਿ ਸੇਖ ਕੌਮ ਦੇ ਏਜੰਡੇ ਤੇ ਇਲੈਕਸ਼ਨ ਲੜੇ ਜਾਵੇ ਤੇ ਫਿਰ ਜਿਹੜੇ ਬੰਦੀ ਸਿੰਘ ਬੈਠੇ ਨੇ ਉਹਨਾਂ ਦਾ ਜ਼ਿਕਰ ਕਿਉਂ ਨਹੀਂ ਕਰਦੇ ਤੁਸੀਂ ਅਮਰਤਪਾਲ ਦਾ ਕੱਲ ਦਾ ਸ਼ੋਕਰਾ ਆਪਣੀਆਂ ਹਰਕਤਾਂ ਕਰਕੇ ਜੇਲ੍ਹ ਵਿੱਚ ਚਲਾ ਗਿਆ ਉਹਨੂੰ ਜੇਲ੍ਹ ਵਿੱਚੋਂ ਕਢਾਉਣ ਵਾਸਤੇ ਤੁਸੀਂ ਇਹ ਚਾਲ ਚੱਲੀ ਕਿ ਜੇ ਸ਼ਾਇਦ ਇਲੈਕਸ਼ਨ ਜਿੱਤ ਗਿਆ ਐਮਪੀ ਬਣ ਗਿਆ ਗਵਰਨਮੈਂਟ ਰਿਹਾ ਕਰ ਦਊਗੀ ਇਹ ਮਾੜੀ ਗੱਲ ਨਹੀਂ ਚੰਗੀ ਐ ਪਰ ਜਿਹੜੇ ਬੰਦੀ ਸਿੰਘ ਨਾਲ ਬੈਠੇ ਨੇ ਪਹਿਲਾਂ 30 32 32 ਸਾਲ ਸਜ਼ਾ ਭੁਗਤੀ ਬੈਠੇ ਨੇ ਉਹਨਾਂ ਦੀ ਗੱਲ ਫਿਰ ਹੁਣ ਕਿਉਂ ਨਹੀਂ ਕਰਦੇ ਆ ਸਮਰਜੀਤ ਮਾਨ ਜਿਹੜਾ ਖੱਚ ਸੰਗਰੂਰ ਤੋਂ ਇਲੈਕਸ਼ਨ ਲੜੂਗਾ ਹਾਰੂਗਾ ਇਤਕੀ ਜਵਾਨ ਤੇ ਜਬਤ ਹੋਊਗੀ ਤੇ ਜਿਹੜਾ ਕੌਮੀ ਇਨਸਾਨ ਮੋਰਚਾ ਲਾਈ ਬੈਠੇ ਨੇ ਚੰਡੀਗੜ੍ਹ ਬੰਦੀ ਸਿੰਘਾਂ ਵਾਸਤੇ ਤੇ ਉਹਦੇ ਵਿੱਚ ਬੰਦੀ ਸਿੰਘਾਂ ਦੀ ਗੱਲ ਹੋ ਰਹੀ ਹੈ ਤੇ ਹੁਣ ਜੇ ਫਿਰ ਤੁਸੀਂ ਇਲੈਕਸ਼ਨ ਲੜਨ ਦੀ ਗੱਲ ਕਰਦੇ ਹੋ ਫਿਰ ਸਾਰੇ ਬੰਦੀ ਸਿੰਘਾਂ ਦੀ ਗੱਲ ਕਿਉਂ ਨਹੀਂ ਕਰਦੇ 13ਆਂ ਦੀਆਂ 13 ਸ਼ੀਟਾਂ ਤੇ ਫਿਰ ਬੰਦੀ ਸਿੰਘਾਂ ਨੂੰ ਵੀ ਇਲੈਕਸ਼ਨ ਲੜਾਓ ਫਿਰ ਤੁਸੀਂ ਅਮਰਤਪਨ ਨੂੰ ਕਿਉਂ ਲੜਾ ਰਹੇ ਹੋ ਇਥੋਂ ਜਿਹੜੀ ਅੰਦਰਲੀ ਕੁੱਟਣ ਕਰਤੂਤ ਜਿਹੜੀ ਕੋਜੀ ਨੀਤੀ ਹੁੰਦੀ ਹੈ ਅੰਦਰ ਜਿਹੜਾ ਪਾਪ ਛੁਪਿਆ ਹੁੰਦਾ ਉਹ ਬਾਹਰ ਕਿਵੇਂ ਆਉਂਦਾ ਇਹ ਮੈਂ ਦਰਸਣ ਲੱਗਾ ਇੱਕ ਕਨ 100 ਮਿਲੀ ਸੀ ਚਰਚਾਾਂ ਮੇੜੀਆਂ ਸੀ ਮੀਡੀਆ ਰਾਹੀਂ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਪਰਿਵਾਰ ਨੇ ਇਹ ਕਹਿ ਦਿੱਤਾ ਕਿ ਜੇ ਅਮਰਤਪਾਲ ਇਲیکشن ਲੜੂਗਾ ਖੰਡੂਰ ਸਾਹਿਬ ਤੋਂ ਅਸੀਂ ਆਪਣਾ ਕੈਂਡੀਡੇਟ ਖੰਡੂਰ ਸਾਹਿਬ ਦੇ ਮੈਦਾਨ ਵਿੱਚ ਨਹੀਂ ਉਤਾਰਾਂਗੇ ਉਹਨਾਂ ਨੇ ਇਹ ਕਹੀ ਸੀ ਹਾਲਾਂਕਿ ਉਹਨਾਂ ਨੇ ਹੁਣ ਬਿਰਸਾ ਸਿੰਘ ਬਟੋਹਾ ਨੂੰ ਮੈਦਾਨ ਵਿੱਚ ਉਤਾਰਿਆ ਖੰਡੂਰ ਹਲਕੇ ਤੋਂ ਹੁਣ ਉਹਨਾਂ ਦਾ ਅੰਦਰਖਾਤੇ ਕੀ ਚੱਲ ਰਿਹਾ ਸੀ ਮਤਲਬ ਇਹ ਸੀਗਾ ਕਿ ਜੇ ਅਮਰਤਪਾਲ ਇਲੈਕਸ਼ਨ ਲੜਦਾ ਹੈ ਤਾਂ ਉਹਦਾ ਸੈਡ ਡਿਫੈਕਟ ਜਿਹੜਾ ਹੁੰਦਾ ਹੈ ਜਾਨੀ ਕਿ ਲਾਹਾ ਜਿਹੜਾ ਹੈ ਵੀ ਹੋਰ ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਮਿਲ ਸਕਦਾ ਹੈ ਇਹਨਾਂ ਦੀ ਅਸਲ ਅੰਦਰੋਂ ਨੀਤੀ ਆ ਸੀ ਜਿਹੜੇ ਅੰਦਰਲੇ ਕਰਤੂਤ ਹੈ ਇਹਨਾਂ ਦੀ ਚਲ ਉਹਦੇ ਨਾਲ ਮੇਰਾ ਕੋਈ ਮਤਲਬ ਨਹੀਂ ਕੋਈ ਮਰੇ ਕੋਈ ਜੀਵੇ ਖੁਦਰਾ ਸੁਥਰਾ ਕੁਲ ਪਤਾਸੇ ਪੀਵੇ ਜਿਵੇਂ ਆਮ ਪੰਜਾਬੀ ਦੇ ਵਿੱਚ ਕਹਾਵਤ ਹੈ ਪਰ ਹੁਣ ਇਹ ਡੇਬਰੂਗੜ੍ਹ ਵਾਲਾ ਸੰਤ ਹੈ ਅਮਰਤਪਾਲ ਫੁਕਰਾ ਕੜਮ ਚੌਧਰੀ ਜਿਹਨੂੰ ਮੈਂ ਕਹਿਣਾ ਹੁਣਾ ਜਿਹਨੇ ਵੱਡੀਆਂ ਵੱਡੀਆਂ ਫੁਕਰੀਆਂ ਮਾਰੀਆਂ ਸੀ ਉਹਨੇ ਪਤਾ ਕੀ ਕਿਹਾ ਸੀ ਇੰਟਰਵਿਊ ਦੇ ਵਿੱਚ ਕਹਿੰਦਾ ਜੀ ਮੈਂ ਇੰਡੀਅਨ ਸੰਵਿਧਾਨ ਨੂੰ ਕਾਨੂੰਨ ਨੂੰ ਮੰਨਦਾ ਨਹੀਂ ਪਾਸਪੋਰਟ ਮੇਰੇ ਲਈ ਦਸਤਾਵੇਜ਼ ਹੈ ਇਹ ਕਿਹਾ ਸੀ ਨਾ ਜਦੋਂ ਹੁਣ ਪੇਪਰ ਭਰੇਗਾ ਇਲੈਕਸ਼ਨ ਲੜਨ ਵਾਸਤੇ ਖੰਡੂਰ ਸਾਹਿਬ ਤੋਂ ਪਾ ਮੈਂ ਜੇਲ੍ਹ ਵਿੱਚ ਉਸਾਇਨ ਕਰਕੇ ਲਿਆਦੇ ਜਾਣਗੇ ਉਹਦੇ ਤੇ ਲਿਖਿਆ ਹੋਊਗਾ ਜਿਹੜਾ ਵੀ ਕੈਂਡੀਡੇਟ ਹੋਊਗਾ ਉਹਦੇ ਲਈ ਇੱਕ ਵੱਖਰਾ ਕਲਮ ਹੋਊ ਉਹਦੇ ਵਿੱਚ ਕੀ ਲਿਖਿਆ ਹੋਊਗਾ ਉਹਦੇ ਵਿੱਚ ਲਿਖਿਆ ਹੋਊ ਮੈਂ ਇੰਡੀਅਨ ਕਾਨੂੰਨ ਨੂੰ ਮੰਨਦਾ ਹਾਂ ਮੈਂ ਇੰਡੀਅਨ ਕਾਨੂੰਨ ਦੀ ਪਾਲਣਾ ਕਰਾਂਗਾ ਜਿਹੜੇ ਪ੍ਰੂਫ ਲੱਗਣਗੇ ਐਡੇ ਪ੍ਰੂਫ ਉਹ ਕਿਹੜੇ ਹੋਣਗੇ ਸਭ ਤੋਂ ਪਹਿਲਾਂ ਵੋਟਰ ਕਾਰਡ ਹੋਊਗਾ ਉਹ ਵੋਟਰ ਕਾਰਡ ਕਿਹਨੇ ਬਣਾਇਆ ਹੋਊਗਾ ਬਾਹਰ ਸਰਕਾਰ ਵੱਲੋਂ ਬਣਿਆ ਹੋਊਗਾ ਪੈਨ ਕਾਰਡ ਵੀ ਚਾਹੀਦਾ ਸਕੂਲ ਦਾ ਸਰਟੀਫਿਕੇਟ ਵੀ ਚਾਹੀਦਾ ਕੈਰੇਕਟਰ ਸਰਟੀਫਿਕੇਟ ਵੀ ਚਾਹੀਦਾ ਜਾਤੀ ਸਰਟੀਫਿਕੇਟ ਵੀ ਚਾਹੀਦਾ ਉਹ ਕਿਹਨੇ ਬਣਾਏ ਹੋਣਗੇ ਉਹ ਇੰਡੀਆ ਦੇ ਕਾਨੂੰਨ ਦੇ ਅੰਡਰ ਹੀ ਬਣੇ ਹੋਣਗੇ ਨਾ ਸਾਰੇ ਜੇ ਐਫਬੀ ਬਣ ਗਿਆ ਤੇ ਫਿਰ ਜਿਹੜੇ ਤਿਰੰਗੇ ਨੂੰ ਪੈਰਾਂ ਦੇ ਵਿੱਚ ਲਾਤਾੜਦੇ ਸੀ ਅੱਗਾਂ ਲਾਉਂਦੇ ਸੀ ਉਹ ਤਿਰੰਗੇ ਥੱਲੇ ਖੜ ਕੇ ਫਿਰ ਸੌਂ ਵਿੱਚ ਝੁਕਣੀ ਪੈਣੀ ਹੈ ਜਿਵੇਂ ਸਿਮਰਜੀਤ ਮਾਨ ਖੱਟ ਕਰਦਾ ਹੁੰਦਾ ਹੈ ਮੈਂ ਸਭ ਦਾ ਅਨੁਮਾਨਦਾ ਨਹੀਂ ਉਸੇ ਛਾਂਡੇ ਥੱਲੇ ਜਾ ਕੇ ਫਿਰ ਸੌ ਵਿੱਚ ਚੁੱਕਦਾ ਹੁੰਦਾ ਤੇ ਹੁਣ ਉਹ ਆਕੜ ਹੈ ਗਈ ਹੈ ਕਿ ਨਿਕਲ ਗਈ ਆਕੜ ਇਹ ਪੁੱਛਣਾ ਚਾਹਉਣਾ ਮੈਂ ਵੀ ਜਿਹੜੀ ਆਕੜ ਡੇਢ ਸਾਲ ਪਹਿਲਾਂ ਜੀ ਮੈਂ ਮੰਨਦਾ ਨਹੀਂ ਇੰਡੀਆ ਨੇ ਕਾਨੂੰਨ ਨੂੰ ਉਹ ਆਕੜ ਹੈ ਗਈ ਹਲੇ ਕਮਾੜੀ ਮੋਟੀ ਰਹਿੰਦੀ ਹੈ ਬਸ਼ਰਮ ਲੋਕ ਜਿਹੜੇ ਆ ਸਾਡੇ ਕੌਮ ਦੇ ਵਿੱਚ ਆ ਗਏ ਇਹਨਾਂ ਨੇ ਕੌਮ ਦਾ ਮਲਿਆ ਮੇਟ ਕਰਤਾ ਚਲੋ ਜਿਹੜੇ ਇਹ ਮੰਦੀਰ ਪਿੱਛੇ ਫਿਰਦੀ ਐ ਲਗਔੜ ਉਹ ਵੋਟਾਂ ਪਾ ਦੋ ਮੈਂ ਇਹ ਨਹੀਂ ਕਹਿੰਦਾ ਬੋਟ ਨਹੀਂ ਪੈਣੀ 20000 ਵੋਟ ਪੈਜੂਗੀ ਕੋਈ ਵੱਡੀ ਗੱਲ ਨਹੀਂ ਬਥੇਰੀ ਚੰਬੜੀ ਹੋ ਮੰਦੀਰ ਪਿੱਛੇ ਫਿਰਦੀ ਐ ਪਾਜੂ ਬੋਟ ਨਹੀਂ ਕਰ ਲੇਗੀ 20000 ਵੋਟ ਪੈਜੂ ਇੱਕ ਤਾਂ ਆਪਣੇ ਆਪ ਨੂੰ ਪਹਿਲਾਂ ਏ ਮੰਨ ਕੇ ਚੱਲੋ ਕਿ ਅਸੀਂ ਜੁੱਤੀਆਂ ਵਿੱਚ ਬੈਠੇ ਆਂ ਸਾਨੂੰ ਵਾਲਾ ਜੁੱਤੀਆਂ ਵਿੱਚ ਬਹਾ ਸਕਦਾ ਸਾਡੀ ਔਕਾਤ ਨਹੀਂ ਹੈਗੀ ਜਿਹੜੇ ਅਸੀਂ ਖਾਲਸਾਣ ਦੀ ਗੱਲ ਕਰਦੇ ਆ ਕਿ ਉਸ ਖਾਲਸਾਣ ਦੇ ਏਜੰਡੇ ਤੇ ਅਸੀਂ ਇਲੈਕਸ਼ਨ ਲੜ ਸਕੀ ਹੈ ਹੇ ਹਿੰਮਤ ਨਹੀਂ ਕੇਵਲ ਲੋਕਾਂ ਨੂੰ ਲੜਾਉਣਾ ਲੋਕਾਂ ਦੇ ਪੁੱਤਾਂ ਨੂੰ ਮਰਵਾਉਣਾ ਕੇਵਲ ਅਸੀਂ ਅਸੀਂ ਆਪ ਨਹੀਂ ਮਰਨਾ ਚਲੋ ਦੂਜੀ ਗੱਲ ਜਿੱਤਨ ਹਰਮ ਦੀ ਗੱਲ ਤਾਂ ਬਹੁਤ ਦੂਰ ਦੀ ਐ ਹੁਣ ਉੱਥੇ ਇਹ ਅਮਰਪਾਲ ਨੇ ਖੜਨ ਦੇ ਨਾਲ ਫਾਇਦਾ ਕਿਹਨੂੰ ਹੋਣਾ ਐ ਜ਼ਿਆਦਾਤਰ ਤੇ ਜਿਹੜੀ ਗੇਮ ਐ ਉਹ ਕਾਲੀਆਂ ਤੇ ਕਾਂਗਰਸੀਆਂ ਨੂੰ ਹੋਣਾ ਐ ਹੁਣ ਜਦੋਂ ਮੈਂ ਗੱਲ ਕਰਨ ਲੱਗਾ ਨਾ ਹੁਣ ਮਿਰਚਾਂ ਬਹੁਤ ਲੱਗਣਗੀਆਂ ਕਿਉਂਕਿ ਮੈਂ ਜਿਹੜੀ ਗੱਲ ਬੋਲਣੀ ਹੁੰਦੀ ਐ ਉਹ ਬਹੁਤ ਕੌੜੀ ਹੁੰਦੀ ਐ ਮਿਰਚਾਂ ਨੂੰ ਵੀ ਕੌੜੀ ਹੁੰਦੀ ਐ ਮੈਂ ਬੀਜੇਪੀ ਜੋਇਨ ਕੀਤੀ ਹੋਈ ਐ ਮੈਂ ਬੀਜੇਪੀ ਦਾ ਵਰਕਰਾਂ ਸਾਨੂੰ ਕੋਈ ਸੰਗ ਸ਼ਰਮ ਨਹੀਂ ਜਿਹੜੀ ਗੱਲ ਕਰਨੀ ਐ ਬੇਵਾਅ ਕਰਨੀ ਐ ਅੱਜ ਇੱਧਰ ਅੱਜ ਉੱਧਰ ਇਹ ਕਦੇ ਨਹੀਂ ਕਰਨਾ ਕਦੇ ਨਹੀਂ ਕਰਨਾ ਜਿਹੜੀ ਗੱਲ ਕਹਿ ਤੀ ਉਹ ਕਹਿ ਤੀ ਉਹ ਤੋਂ ਮੁੱਕਰਨਾ ਨਹੀਂ ਹੁਣ ਇਹ ਜਿਹੜੇ ਚਾਰ ਕੈਂਡੀਡੇਟ ਹੋਣਗੇ ਉਹ ਕਿਹੜੇ ਕਿਹੜੇ ਹੋਣਗੇ ਸੁਣ ਲਿਓ ਮੇਰੀ ਗੱਲ ਧਿਆਨ ਦੇ ਨਾਲ ਮੈਂ ਬਹੁਤ ਵਾਰੀ ਪਹਿਲਾਂ ਇਹ ਗੱਲਾਂ ਕਹੀਆਂ ਨੇ ਕਿ ਰਾਜਨੀਤੀ ਨਾਲ ਤਾਂ ਇਹ ਸਿੱਖਣ ਨੂੰ ਤਿਆਰ ਹਾਂ ਤੇ ਨਾ ਸਮਝਣ ਨੂੰ ਤਿਆਰ ਹਾਂ ਹੁਣੇ ਜਿਹੜੇ ਕਹਿੰਦੇ ਕਹੋਂਦੇ ਕੈਂਡੀਡੇਟ ਨੇ ਪਤਾ ਕਿਹੜੇ ਹੋਣਗੇ ਉਹ ਸਭ ਤੋਂ ਪਹਿਲਾਂ ਤਾਂ ਉਹ ਅਮਰਤਪਾਲ ਜਿਹੜਾ ਕਹਿੰਦਾ ਮੈਂ ਆਜ਼ਾਦ ਲੜੂੰਗਾ ਹੁਣ ਇੱਥੇ ਗੱਲ ਇੱਕ ਹੋਰ ਚੇਤੇ ਆ ਗਈ ਉਹ ਵੀ ਸੁਣ ਲਿਓ ਜਿਹੜਾ ਬੰਦਾ ਕਹਿੰਦਾ ਸੀ ਮੈਂ ਗੁਲਾਮ ਆ ਅਸੀਂ ਗੁਲਾਮ ਤੇ ਉਹ ਹੁਣ ਕਹਿੰਦਾ ਮੈਂ ਆਜ਼ਾਦ ਇਲੈਕਸ਼ਨ ਲੜੂ ਇਹ ਗੱਲ ਮੰਨਣੀ ਪੈਣੀ ਹੈ ਪੁੱਤ ਮੇਰਾ ਜਾਂ ਤਾਂ ਇਹ ਕਹਿ ਵੀ ਅਸੀਂ ਗੁਲਾਮ ਨਹੀਂ ਹੈਗੇ ਜੇ ਗੁਲਾਮ ਹੋ ਫਿਰ ਤੁਸੀਂ ਆਜ਼ਾਦ ਇਲੈਕਸ਼ਨ ਕਿਵੇਂ ਲੜ ਸਕਦੇ ਹੋ ਇਹ ਤਾਂ ਲੋਕਾਂ ਨੇ ਪੁੱਛਣਾ ਨਾ ਵੀ ਜਿਹੜਾ ਬੰਦਾ 1.5 ਸਾਲ ਪਹਿਲਾਂ ਕਹਿੰਦਾ ਸੀ ਕਿ ਗੁਲਾਮੀ ਦੇ ਸੰਗਲ ਸਾਡੇ ਗਲਾਂ ਵਿੱਚ ਪਏ ਨੇ ਅਸੀਂ ਗੁਲਾਮ ਆ ਸਿੱਖਾਂ ਨੂੰ ਗੁਲਾਮ ਬਣਾਇਆ ਤੇ ਹੁਣ ਉਹ ਬੰਦਾ ਕਹਿੰਦਾ ਮੈਂ ਆਜ਼ਾਦ ਇਲੈਕਸ਼ਨ ਲੜੂੰਗਾ ਇਹਦਾ ਮਤਲਬ ਕੀ ਹੈ ਇਹ ਲੋਕ ਸਮਝਣਗੇ ਤੇ ਜਿਹੜੇ ਇਹਦੇ ਪਿੱਛੇ ਤੁਰਨ ਵਾਲੀਆਂ ਭੇਡਾਂ ਹੋਣਗੀਆਂ ਉਹਨੂੰ ਜਵਾਬ ਦੇਣਾ ਪੈਣਾ ਵੀ ਅਮਰਤਪਾਲ ਉਦੋਂ ਗੁਲਾਮ ਸੀ ਜਦੋਂ ਕਹਿੰਦਾ ਸੀ ਤੇ ਹੁਣ ਆਜ਼ਾਦ ਹੋ ਗਿਆ ਜਦੋਂ ਬਾਹਰ ਫਿਰਦਾ ਸੀ ਨਾਰੇ ਲਾਉਂਦਾ ਉਹ ਤਾਂ ਕਹਿੰਦਾ ਮੈਂ ਗੁਲਾਮ ਹਾਂ ਹੁਣ ਜੇਲ੍ਹ ਵਿੱਚ ਬੈਠਾ ਤੂੰ ਆਜ਼ਾਦ ਐ ਤੇ ਹੁਣ ਆਜ਼ਾਦ ਤੋਂ ਇਲੈਕਸ਼ਨ ਲੜੇਗਾ ਤੇ ਜਦੋਂ ਮੈਂ ਸ਼ਬਦ ਵਰਦਾ ਉਹਨਾਂ ਭੇਡ ਖੱਚ ਕਤੀੜ ਉਦੋਂ ਤਾਂ ਵਰਤਦਾ ਹੁਣਾ ਇਹਨਾਂ ਦੀ ਇੱਕ ਕਰਤੂਤ ਕਰਕੇ ਵਰਦਾ ਉਹਨਾਂ ਵੀ ਦੇਖੋ ਕਰਤੂਤ ਇਹਨਾਂ ਦੀ ਜਦੋਂ ਜੇਲ੍ਹ ਤੋਂ ਬਾਹਰ ਘੁੰਮਦਾ ਸੀ ਨਾ 2 400 ਬੰਦੇ ਲੈ ਕੇ ਉਦੋਂ ਤਾਂ ਕਹਿੰਦਾ ਮੈਂ ਗੁਲਾਮ ਹਾਂ ਹੁਣ ਜੇਲ੍ਹ ਵਿੱਚ ਬੈਠਾ ਹੱਥ ਕੜੀਆਂ ਲੱਗੀਆਂ ਨੇ ਹੁਣ ਕਹਿੰਦਾ ਮੈਂ ਆਜ਼ਾਦ ਇਲੈਕਸ਼ਨ ਲੜਨੀ ਹੈ ਤੇ ਕੀ ਗੱਲ ਹੈ ਵੀ ਹੁਣ ਇਹ ਹੁਣ ਸਮਝ ਆ ਰਹੀ ਹੈ ਗੱਲ ਹਾਂ ਜਿਹੜੀ ਹੁਣ ਗੱਲ ਕਹਿਣ ਲੱਗਾ ਉਹ ਟਿਕਾਣੇ ਤੇ ਲੱਗਣੀ ਹੈ ਮੱਥਾ-ਮੱਥਾ ਬਚਾ ਲਿਓ ਆਪਣਾ ਕਿਉਂਕਿ ਮੇਰੀ ਗੱਲ ਸਿੱਧੀ ਇੱਟ ਮੰਨੂ ਵਜਦੀ ਹੈ ਮੱਥੇ ਵਿੱਚ ਮੱਥਾ ਪਾੜੂਗੀ ਉਹ ਕੀ ਹੈ ਇਹ ਜਿਹੜੇ ਕੈਂਡੀਡੇਟ ਨੇ ਉੱਥੇ ਚਲੋ ਸਭ ਤੋਂ ਪਹਿਲਾਂ ਇਹਨੂੰ ਚੁਣ ਲੈਨੇ ਆਪਾਂ ਕਿ ਪਹਿਲਾ ਅਮਰਤਪਾਲ ਹੋ ਗਿਆ ਆਜ਼ਾਦ ਠੀਕ ਹੈ ਜੀ ਦੂਜਾ ਸ਼੍ਰੋਮਣੀ ਅਕਾਲੀ ਦਲ ਦਾ ਹੋ ਗਿਆ ਤੀਜਾ ਹੋ ਸਕਦਾ ਮਾਨ ਦਲ ਦਾ ਵੀ ਆ ਜਾਵੇ ਠੀਕ ਹੈ ਤੇ ਚੌਥਾ ਕਾਂਗਰਸ ਦਾ ਆ ਜਾਣਾ ਸਮਝ ਗਏ ਜੀ ਤੇ ਪੰਜਵਾਂ ਅਕਾਲੀਆਂ ਦਾ ਆ ਜਾਣਾ ਤੇ ਛੇਵਾਂ ਸ਼ਾਇਦ ਝਾੜੂ ਵਾਲਿਆਂ ਦਾ ਆ ਜਾਵੇ ਉਹ ਤਾਂ ਹੈਗੀ ਹੈਗਾ ਉੱਥੇ ਲਾਲਜੀਤ ਭੋਲਰ ਤੇ ਸੱਤਵਾਂ ਕੀਦਾ ਭਾਜਪੀ ਦਾ ਇਹਦਾ ਮਤਲਬ ਇਹ ਹੈ ਵੀ ਤੁਸੀਂ 6 ਕੈਂਡੀਡੇਟ ਆਪਸ ਵਿੱਚ ਲੜੀ ਚਾਲਿਓ ਜਿਵੇਂ ਬਿੱਲੀਆਂ ਦੀ ਲੜਾਈ ਵਿੱਚ ਬਾਂਦਰ ਵੜਦਾ ਹੁੰਦਾ ਹੈ ਨਾ ਇਹ ਗੱਲ ਮੈਂ ਕਹਿਣੀ ਨਹੀਂ ਚਾਹੁੰਦਾ ਸੀ ਪਰ ਕਹਿਣੀ ਪਈ ਹੁਣ ਤੁਸੀਂ ਲੜੀ ਜਾਓ ਉੱਥੇ 6 ਜਾਣੇ ਤੇ ਜਿਹਨੂੰ ਕਹਿੰਦੇ ਕਿ ਬੀਜੇਪੀ ਕਮਜ਼ੋਰ ਹੈ ਤੇ ਪੁੱਤ ਮੇਰੋ ਬੀਜੇਪੀ ਉਥੋਂ ਬਾਜ਼ੀ ਮਾਰੂਗੀ ਇਹ ਤੁਹਾਡੀਆਂ ਕਰਤੂਤਾਂ ਦੇਖ ਕੇ ਮੈਂ ਕਹਿ ਰਿਹਾ ਇਹ ਤੁਹਾਡੀਆਂ ਕਰਤੂਤਾਂ ਦੇਖ ਕੇ ਕਹਿ ਰਿਹਾ ਖੰਡੂਰ ਸਾਹਿਬ ਤੋਂ ਬੀਜੇਪੀ ਸੀੜ ਜਿੱਤੂਗੀ ਹਿੰਦੂ ਵੋਟ ਉਥੇ ਇਕੱਠੀ ਹੋ ਚੁੱਕੀ ਐ ਇੱਕ ਤਾਂ ਇਹ ਟਰਨਿੰਗ ਪੁਆਇੰਟ ਐ ਦੂਜਾ ਜਿਹੜਾ ਮਜ਼ਦੂਰ ਵਰਗ ਐ ਨਾ ਦਿਹਾੜੇ ਕਰਕੇ ਖਾਣ ਵਾਲੇ ਲੋਕ ਨੇ ਉਹ ਤੁਹਾਡੇ ਤੋਂ ਅੱਕੇ ਹੋਏ ਨੇ ਉਹ ਤੁਹਾਡੇ ਸਾਰਿਆਂ ਤੋਂ ਅੱਕੇ ਹੋਏ ਨੇ ਉਹਨੂੰ ਆਸ ਐ ਬੀਜੇਪੀ ਤੇ ਕਿ ਬੀਜੇਪੀ ਸਾਡੇ ਲਈ ਕੁਝ ਕਰ ਸਕਦੀ ਐ ਯਾਨੀ ਕਿ ਖੰਡੂਰ ਸਾਹਿਬ ਦੀ ਜਿਹੜੀ ਸੀਟ ਐ ਮੈਂ ਇੱਕ ਠੋਕੇ ਕਹਿੰਦਾ ਬੀਜੇਪੀ ਜਿੱਤੂਗੀ ਉਥੋਂ ਗਰੰਟੀ ਦੇ ਨਾਲ ਬੱਡੀ ਲੀਡ ਦੇ ਨਾਲ ਕਿਉਂਕਿ ਤੁਸੀਂ 6 ਬਾਂਦਰਾਂ ਨੇ ਲੜਨਾ ਉੱਥੇ 6 ਬਾਂਦਰਾਂ ਨੇ ਲੜਨਾ ਉੱਥੇ ਤੇ 6 ਬਾਂਦਰਾਂ ਦੇ ਵਿੱਚੋਂ ਤੇ ਫਿਰ ਭਾਜਪੀ ਨੇ ਵਾਜੀ ਆਪ ਵੀ ਮਰ ਜਾਣੀਏ ਇਹ ਤਾਂ ਸੌਖਾ ਹੀ ਹੈ ਬਸ ਇੰਨੀ ਗੱਲ ਕਹਿਣੀ ਸੀ ਹੁਣ ਜਿਹੜੇ ਅਮਰਤਪਾਲ ਦੀਆਂ ਭੇਡਾਂ ਚੀਕਦੀਆਂ ਨੇ ਉਹਨਾਂ ਨੂੰ ਬੇਨਤੀ ਹੈ ਵੀ ਇਹ ਸਵਾਲ ਤੁਸੀਂ ਆਪਣੇ ਆਪ ਦੇ ਕਰਕੇ ਦੇਖ ਲਿਓ ਵੀ ਜਿਹੜਾ ਬੰਦਾ ਕਹਿੰਦਾ ਸੀ ਕਿ ਮੈਂ ਗੁਲਾਮ ਆ ਤੇ ਅੱਜ ਉਹ ਆਜ਼ਾਦ ਹੋ ਕੇ ਇਲੈਕਸ਼ਨ ਲੜਨ ਦੀ ਕੋਸ਼ਿਸ਼ ਕਰੇਗਾ ਔਰ ਜਵਾਨ ਤਜਤ ਹੋਵੇਗੀ ਔਰ ਹਾਰੇਗਾ